ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਇੱਕ ਜਨਵਰੀ ਵਾਲੀ ਰਾਤ ਤੁਸੀਂ ਪਾਣੀ ਵਿੱਚ ਇਹ ਇੱਕ ਚੀਜ਼ ਮਿਲਾ ਕੇ ਘਰ ਵਿੱਚ ਛਿੜਕਾ ਕਰ ਦੇਣਾ ਹੈ। ਫਿਰ ਵੇਖਿਓ ਸਾਰਾ ਸਾਲ ਕਿਵੇਂ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਤੁਸੀਂ ਟਾਈਟਲ ਨੂੰ ਪੜ੍ਹ ਕੇ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਆਪਣੀ ਜ਼ਿੰਦਗੀ ਵਿੱਚ ਆਉਣ ਵਾਲੇ ਸਮੇਂ ਦੇ ਬਾਰੇ, ਕਿ ਇਸ ਨਵੇਂ ਵਰੇ ਦੀ ਸ਼ੁਰੂਆਤ ਦੇ ਬਾਰੇ। ਬਹੁਤ ਸਾਰੇ ਭੈਣ ਭਰਾਵਾਂ ਨੇ ਇਹ ਸਵਾਲ ਕੀਤਾ ਕਿ ਆਪਾਂ ਆਪਣੇ ਇਸ ਆਉਣ ਵਾਲੇ ਨਵੇਂ ਵਰੇ ਦੀ ਸ਼ੁਰੂਆਤ ਕਿੰਜ ਕਰੀਏ, ਕਿਹੜਾ ਪਾਠ ਕਰੀਏ, ਕਿਹੜਾ ਸ਼ਬਦ ਦਾ ਜਾਪ ਕਰੀਏ ਜਾਂ ਕਿਹੜਾ ਐਸਾ ਕੰਮ ਕਰੀਏ ਕਿ ਸਾਡੀ ਜ਼ਿੰਦਗੀ ਵਿੱਚ ਆਉਣ ਵਾਲਾ ਇਹ ਨਵਾਂ ਵਰਾ ਸਾਡੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਸਾਲ ਸਾਬਿਤ ਹੋ ਜਾਵੇ। ਸਾਰਾ ਸਾਲ ਹੀ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਰਹੇ, ਬਰਕਤਾਂ ਰਹਿਣ। ਸਾਰਾ ਸਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਬਣ ਜਾਵੇ। ਸਾਧ ਸੰਗਤ ਜੀ, ਜੇਕਰ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰਨੀਆਂ ਚਾਹੁੰਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਆਪਣੇ ਸਿਰ ਤੇ ਚਾਹੁੰਦੇ ਹਾਂ, ਤਾਂ ਫਿਰ ਆਪਣੇ ਨਵੇਂ ਵਰੇ ਦੀ ਸ਼ੁਰੂਆਤ ਸਾਨੂੰ ਇਸ ਤਰੀਕੇ ਨਾਲ ਕਰਨੀ ਪਵੇਗੀ। ਤੁਸੀਂ ਫਿਰ ਇਕੱਤੀ ਤਰੀਕ ਦੀ ਰਾਤ ਤੋਂ ਹੀ ਸ਼ੁਰੂਆਤ ਕਰ ਲੈਣੀ ਹੈ, ਕਿਉਂਕਿ ਇਕੱਤੀ ਤਰੀਕ ਦੀ ਰਾਤ ਬਾਰਾਂ ਵਜੇ ਤੋਂ ਬਾਅਦ ਨਵਾਂ ਦਿਨ ਚੜ੍ਹ ਜਾਣਾ ਹੈ, ਨਵਾਂ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਣਾ ਹੈ। ਵੈਸੇ ਤਾਂ ਪਰਮ ਪਿਤਾ ਪਰਮੇਸ਼ਰ ਜੀ ਦੇ ਬਣਾਏ ਹੋਏ ਸਾਰੇ ਹੀ ਦਿਨ, ਵਾਰ, ਮਹੀਨੇ ਸਾਡੇ ਲਈ ਖਾਸ ਹਨ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦਿਨ ਇੱਕ ਵਾਰ ਚੜ੍ਹ ਗਿਆ, ਬੀਤ ਗਿਆ, ਉਹ ਕਦੇ ਵੀ ਦੁਬਾਰਾ ਵਾਪਸ ਨਹੀਂ ਆਵੇਗਾ। ਦਿਨ ਦੀ ਗੱਲ ਛੱਡੋ, ਸਾਡੀ ਜ਼ਿੰਦਗੀ ਦਾ ਬੀਤਿਆ ਹੋਇਆ ਇੱਕ ਪਲ, ਇੱਕ ਛਿਨ ਵੀ ਦੁਬਾਰਾ ਵਾਪਸ ਨਹੀਂ ਆ ਸਕਦਾ। ਭਾਵੇਂ ਸਾਡੇ ਕੋਲ ਲੱਖਾਂ ਕਰੋੜਾਂ ਰੁਪਏ ਹਨ, ਅਸੀਂ ਉਹ ਲੱਖਾਂ ਕਰੋੜਾਂ ਰੁਪਏ ਦੇ ਕੇ ਵੀ ਆਪਣੀ ਜ਼ਿੰਦਗੀ ਦਾ ਬੀਤਿਆ ਹੋਇਆ ਕੋਈ ਪਲ ਵਾਪਸ ਨਹੀਂ ਲੈ ਸਕਦੇ। ਹਰ ਦਿਨ ਦੀ ਸੰਭਾਲ ਕਰਨੀ ਚਾਹੀਦੀ ਹੈ, ਹਰ ਦਿਨ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜੇ ਹਰ ਪਲ ਨੂੰ, ਹਰ ਦਿਨ ਨੂੰ ਆਪਾਂ ਸੋਹਣਾ ਬਣਾ ਲਿਆ ਤਾਂ ਜ਼ਿੰਦਗੀ ਆਪੇ ਹੀ ਸੋਹਣੀ ਬਣ ਜਾਵੇਗੀ। ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਹੈ, ਤਾਂ ਇਸ ਕਰਕੇ ਨਾ ਇਹ ਦਿਨ ਨੂੰ ਆਪਾਂ ਆਪਣੇ ਲਈ ਖਾਸ ਮੰਨਣਾ ਹੈ। ਪਰ ਮਨੁੱਖੀ ਸੁਭਾਅ ਹੈ, ਮਨੁੱਖ ਦੇ ਕੁਝ ਖਾਸ ਦਿਨ, ਵਾਰ, ਮਹੀਨੇ, ਕੁਝ ਖਾਸ ਤਰੀਕਾਂ ਨੂੰ ਆਪਣੇ ਲਈ ਉਹ ਖਾਸ ਮੰਨਦਾ ਹੈ।
ਤਾਂ ਫਿਰ ਉਹ ਉਹਨਾਂ ਦੇ ਉੱਤੇ ਬਹੁਤ ਜ਼ੋਰ ਦਿੰਦੇ ਹਨ। ਇਹ ਦਿਨ ਵਾਰ ਨੂੰ ਮੈਂ ਚੰਗੀ ਤਰ੍ਹਾਂ ਮਨਾ ਲਵਾਂ ਤੇ ਸੋਹਣਾ ਬਣਾ ਲਵਾਂ। ਉਹਨਾਂ ਦੇ ਵਿੱਚੋਂ ਇਹ ਇੱਕ ਤਰੀਕ ਹੈ ਜੀ ਨਵੇਂ ਸਾਲ ਦੀ ਤਰੀਕ। ਜਦੋਂ ਸਾਡੀ ਜ਼ਿੰਦਗੀ ਵਿੱਚ ਇੱਕ ਨਵਾਂ ਸਾਲ ਆਉਂਦਾ ਹੈ ਤਾਂ ਇਹ ਨਵੇਂ ਸਾਲ ਨੂੰ ਹਰ ਸਾਲ ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਦੇ ਨਾਲ ਮਨਾਉਂਦਾ ਹੈ। ਕੁਝ ਲੋਕ ਇਸ ਸਾਲ ਦੀ ਸ਼ੁਰੂਆਤ ਨੂੰ ਨੱਚ ਟੱਪ ਕੇ, ਭੰਗੜੇ ਪਾ ਕੇ ਕਰਦੇ ਹਨ। ਕਈਆਂ ਦਾ ਸੁਭਾਅ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਖੁਸ਼ੀ ਹੋਵੇ, ਗਮੀ ਹੋਵੇ, ਉਹਨਾਂ ਨੇ ਉਹ ਖੁਸ਼ੀ ਗਮੀ ਨੂੰ ਨਸ਼ਾ ਕਰਕੇ ਹੀ ਮਨਾਉਣਾ ਹੈ, ਤਾਂ ਉਹ ਫਿਰ ਨਸ਼ਾ ਕਰਦੇ ਹਨ। ਭਾਵ ਕਿ ਇੱਕ ਹੈ ਆਪੋ ਆਪਣਾ ਤਰੀਕਾ ਹੈ ਆਪਣੇ ਕਿਸੇ ਖਾਸ ਦਿਨ ਨੂੰ ਮਨਾਉਣ ਨੂੰ ਯਾਦ ਕਰਨ ਦਾ। ਬਹੁਤ ਘੱਟ ਲੋਕ ਹੁੰਦੇ ਹਨ, ਜਾਂ ਕਹਿ ਲਓ ਕਿ ਉਹ ਬਹੁਤ ਖਾਸ ਲੋਕ ਹੁੰਦੇ ਹਨ ਜੋ ਆਪਣੇ ਹਰੇਕ ਦਿਨ ਦੀ, ਹਰ ਇੱਕ ਮਹੀਨੇ ਦੀ, ਹਰ ਇੱਕ ਸਾਲ ਦੀ ਜਾਂ ਆਪਣੀ ਜ਼ਿੰਦਗੀ ਵਿੱਚ ਜੋ ਵੀ ਉਹਨਾਂ ਦਾ ਕੋਈ ਦਿਨ ਵਾਰ ਖਾਸ ਹੈ, ਮਹੀਨਾ ਖਾਸ ਲੱਗਦਾ ਹੈ ਕਿ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਗੋਦ ਵਿੱਚ ਬੈਠ ਕੇ ਮਨਾਉਂਦੇ ਹੋਣ, ਭਾਵ ਕਿ ਪਰਮਾਤਮਾ ਦਾ ਨਾਮ ਜਪਦੇ ਹੋਏ ਮਨਾਉਂਦੇ ਆ, ਤੇ ਫਿਰ ਉਹ ਗੁਰੂ ਵਾਹਿਗੁਰੂ ਜੀ ਨੂੰ ਪਿਆਰੇ ਵੀ ਬੜੇ ਲੱਗਦੇ ਹਨ। ਜੋ ਦੁੱਖ ਸੁੱਖ ਵਿੱਚ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਨ, ਉਹ ਪਰਮ ਪਿਤਾ ਪਰਮਾਤਮਾ ਜੀ ਉਹਨਾਂ ਨੂੰ ਫਿਰ ਬੜਾ ਪਿਆਰ ਕਰਦੇ ਹਨ, ਹਮੇਸ਼ਾ ਉਹਨਾਂ ਨੂੰ ਆਪਣੀ ਗੋਦ ਦਾ ਨਿੱਘ ਦਿੰਦੇ ਹਨ। ਫਿਰ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹਾਂ, ਫਿਰ ਹੋਰ ਕੁਝ ਵੀ ਸੋਚ ਵਿਚਾਰ ਕਰਨ ਦੀ ਲੋੜ ਨਹੀਂ ਹੈ। ਗੁਰੂ ਗੁਰੂ ਕਰਦਿਆਂ ਹੀ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਨੀ ਹੈ। ਤਾਂ ਇਹਦੇ ਲਈ ਇਕੱਤੀ ਤਰੀਕ ਦੀ ਰਾਤ ਨੂੰ ਹੀ ਗੁਰੂ ਦੀ ਯਾਦ ਵਿੱਚ ਬੈਠ ਜਾਣਾ ਹੈ। ਜੇ ਸਾਰੀ ਹੀ ਰਾਤ ਆਪਾਂ ਗੁਰੂ ਚਰਨਾਂ ਦੇ ਵਿੱਚ ਭੇਂਟ ਕਰ ਦਈਏ ਤਾਂ ਸਭ ਤੋਂ ਵਧੀਆ ਗੱਲ ਹੈ। ਜੇ ਸਾਰੀ ਰਾਤ ਭੇਂਟ ਨਹੀਂ ਕਰ ਸਕਦੇ, ਫਿਰ ਘੱਟੋ ਘੱਟ ਰਾਤ ਨੂੰ ਗਿਆਰਾਂ ਕੁ ਵਜੇ ਉੱਠ ਕੇ ਇਸ਼ਨਾਨ ਕਰ ਸਕੀਏ ਤਾਂ ਬੜਾ ਹੀ ਵਧੀਆ ਹੈ। ਜੇ ਇਸ਼ਨਾਨ ਨਹੀਂ ਕੀਤਾ ਜਾਂਦਾ ਤਾਂ ਵੀ ਉੱਠ ਕੇ ਵਾਹਿਗੁਰੂ ਜੀ ਦਾ ਬੈਠ ਕੇ ਜਾਪ ਕਰ ਲਓ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਈਏ। ਸਾਲ ਦੋ ਹਜ਼ਾਰ ਪੰਜੀ ਦੇ ਲਈ ਜੋ ਜੋ ਪਰਮਾਤਮਾ ਜੀ ਨੇ ਸਾਨੂੰ ਦਿੱਤਾ, ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕਰਨੀ। ਜੋ ਦਾਤਾਂ ਮਿਲ ਗਈਆਂ, ਜੋ ਕਿਰਪਾ ਮਾਲਕ ਨੇ ਕਰ ਦਿੱਤੀ, ਉਹਦਾ ਸ਼ੁਕਰਾਨਾ ਕਰਨਾ ਹੈ। ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਉਸ ਕੀਤੇ ਹੋਏ ਸ਼ੁਕਰਾਨੇ ਦੇ ਬਦਲੇ ਜੋ ਕਿਰਪਾ ਸਾਡੇ ਤੇ ਹੋਣੀ ਹੈ, ਉਹ ਆਪਾਂ ਸੋਚ ਵੀ ਨਹੀਂ ਸਕਦੇ। ਪਰ ਜੇ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕੀਤੀਆਂ ਤਾਂ ਫਿਰ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਜੋਗੇ ਹੀ ਰਹਿ ਜਾਵਾਂਗੇ। ਜੇ ਸ਼ੁਕਰਾਨਾ ਕਰਾਂਗੇ ਤਾਂ ਮਾਲਕ ਦੀ ਕਿਰਪਾ ਮਿਲ ਜਾਵੇਗੀ। ਇਸ ਕਰਕੇ ਪਹਿਲਾਂ ਸ਼ੁਕਰਾਨਾ ਕਰਨਾ ਹੈ, ਫਿਰ ਗੁਰੂ ਗੁਰੂ ਕਰਨਾ ਹੈ। ਜਿੰਨਾ ਸਿਮਰਨ ਕਰ ਸਕਦੇ ਹੋ ਇੱਕ ਘੰਟਾ ਬੈਠ ਕੇ ਸਿਮਰਨ ਕਰ ਲਓ। ਰਾਤ ਨੂੰ ਗਿਆਰਾਂ ਵਜੇ ਸ਼ੁਰੂ ਕਰ ਦਿਓ, ਬਾਰਾਂ ਵਜੇ ਤੱਕ ਸਿਮਰਨ ਦਾ ਜਾਪ ਜ਼ਰੂਰ ਕਰੋ, ਕਿਉਂਕਿ ਇਕੱਤੀ ਦੀ ਰਾਤ ਬਾਰਾਂ ਵਜੇ ਤੋਂ ਬਾਅਦ ਅਗਲਾ ਨਵਾਂ ਦਿਨ ਚੜ੍ਹ ਜਾਣਾ ਹੈ, ਨਵਾਂ ਸਾਲ ਚੜ੍ਹ ਜਾਵੇਗਾ। ਤਾਂ ਬਸ ਆਪਾਂ ਪੱਚੀ ਦੇ ਵਿੱਚੋਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਜਪਦਿਆਂ ਜਪਦਿਆਂ ਛੱਬੀ ਵਿੱਚ ਪ੍ਰਵੇਸ਼ ਕਰ ਜਾਣਾ ਹੈ।
ਫਿਰ ਜੋ ਵੀ ਤੁਹਾਡਾ ਨਿੱਤ ਦਾ ਨਿਯਮ ਹੈ, ਜੇਕਰ ਤੁਸੀਂ ਗੁਰਸਿੱਖ ਹੋ ਤਾਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਹੈ। ਜੋ ਵੀ ਤੁਹਾਡਾ ਨਿੱਤ ਦਾ ਨੇਮ ਹੈ ਨਾ, ਬਾਰਾਂ ਵਜੇ ਤੋਂ ਬਾਅਦ ਕਰ ਲੈਣਾ ਹੈ। ਜੇ ਤੁਸੀਂ ਕਿਸੇ ਹੋਰ ਧਰਮ ਦੇ ਵਿੱਚ ਹੋ, ਕਿਸੇ ਹੋਰ ਨਾਮ ਦੇ ਨਾਲ ਹੋ, ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਤੁਸੀਂ ਵੀ ਆਪਣੇ ਪਰਮਾਤਮਾ ਜੀ ਨੂੰ ਯਾਦ ਕਰਨਾ ਹੈ। ਇਹ ਰਾਤ ਗਿਆਰਾਂ ਤੋਂ ਬਾਰਾਂ ਵਜੇ ਤੱਕ ਬੈਠ ਕੇ ਤੁਸੀਂ ਗੁਰੂ ਗੁਰੂ ਜਪੋਗੇ ਤੇ ਕਈਆਂ ਨੇ ਤਾਂ ਸਾਰੀ ਰਾਤ ਹੀ ਗੁਰੂ ਚਰਨਾਂ ਵਿੱਚ ਭੇਟ ਕਰ ਦੇਣੀ ਹੈ। ਭਾਵ ਕਿ ਇਕੱਤੀ ਤਰੀਕ ਦੀ ਰਾਤ ਅਤੇ ਇੱਕ ਅੰਮ੍ਰਿਤ ਦਾ ਵੇਲਾ, ਭਾਵ ਕਿ ਅੰਮ੍ਰਿਤ ਵੇਲਾ ਮਿਲਾ ਕੇ ਸਾਰੀ ਰਾਤ ਗੁਰੂ ਚਰਨਾਂ ਵਿੱਚ ਭੇਟ ਕਰ ਦੇਣੀ ਹੈ। ਫਿਰ ਉਹਨਾਂ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਜ਼ਰੂਰ ਹੋਵੇਗੀ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਉਹ ਸਿੱਖ, ਉਹ ਭਗਤ ਬੜੇ ਹੀ ਪਿਆਰੇ ਹੁੰਦੇ ਹਨ, ਜੋ ਆਪਣੇ ਹਰ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰਦੇ ਹਨ, ਜੋ ਦੁੱਖ ਸੁੱਖ ਦੇ ਵਿੱਚ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਨ। ਸਾਰਿਆਂ ਨੇ ਨਵੇਂ ਸਾਲ ਦੀ ਸ਼ੁਰੂਆਤ ਕਰਨੀ ਹੈ, ਸਭ ਨੇ ਆਪੋ ਆਪਣੇ ਹਿਸਾਬ ਨਾਲ ਕਰਨੀ ਹੈ, ਪਰ ਜੇ ਆਪਾਂ ਗੁਰੂ ਦਾ ਨਾਮ ਜਪ ਕੇ ਗੁਰੂ ਦੀ ਗੋਦ ਵਿੱਚ ਬੈਠ ਕੇ ਸ਼ੁਰੂਆਤ ਕਰਾਂਗੇ ਤਾਂ ਗੁਰੂ ਸਾਹਿਬ ਜੀ ਸਾਡੇ ਤੇ ਖੁਸ਼ ਹੋ ਜਾਣਗੇ, ਬੜੀ ਕਿਰਪਾ ਕਰਨਗੇ। ਸੋ ਇਹੀ ਤਰੀਕਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ। ਸਾਧ ਸੰਗਤ ਜੀ, ਇੱਥੇ ਨਾ ਮਹਾਂਪੁਰਖ ਜੀ ਇੱਕ ਹੋਰ ਬੜੀ ਪਿਆਰੀ ਜੁਗਤ ਦੱਸਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਜਦੋਂ ਵੀ ਤੁਸੀਂ ਰਾਤ ਨੂੰ ਭਜਨ ਬੰਦਗੀ ਕਰੋਗੇ, ਜੋ ਵੀ ਭਜਨ ਬੰਦਗੀ ਕੀਤੀ, ਸਿਮਰਨ ਕੀਤਾ, gurbani ਦਾ ਪਾਠ ਕੀਤਾ, ਤਾਂ ਆਪਣੇ ਕੋਲ ਪਾਣੀ ਜ਼ਰੂਰ ਰੱਖ ਲੈਣਾ ਹੈ। ਜਦੋਂ ਤੁਸੀਂ ਉਸ ਪਾਣੀ ਨੂੰ ਆਪਣੇ ਕੋਲ ਰੱਖ ਕੇ ਪਾਠ ਕਰੋਗੇ, ਭਜਨ ਬੰਦਗੀ ਕਰੋਗੇ, ਪਰਮਾਤਮਾ ਦਾ ਸ਼ੁਕਰਾਨਾ ਕਰੋਗੇ, ਤਾਂ ਫਿਰ ਉਹ ਪਾਣੀ ਆਮ ਪਾਣੀ ਨਹੀਂ ਰਹਿ ਜਾਣਾ, ਅੰਮ੍ਰਿਤ ਬਣ ਜਾਣਾ ਹੈ। ਫਿਰ ਤੁਸੀਂ ਉਸ ਅੰਮ੍ਰਿਤ ਦਾ ਆਪਣੇ ਪੂਰੇ ਘਰ ਵਿੱਚ ਛੱਟਾ ਦੇਣਾ ਹੈ। ਨਾਲ ਹੀ ਨਾਲ ਸੋਚਣਾ ਹੈ, ਮੈਂ ਹੁਣ ਆਪਣੇ ਘਰ ਵਿੱਚ ਇਹ ਅੰਮ੍ਰਿਤ ਦਾ ਛੱਟਾ ਦੇ ਦਿੱਤਾ ਹੈ, ਇਸ ਕਰਕੇ ਮੇਰੇ ਘਰ ਦੀ ਸਾਰੀ ਨੈਗੇਟਿਵਿਟੀ, ਘਰ ਦੇ ਵਿੱਚ ਜੋ ਵੀ ਦੁੱਖ ਦਲਿੱਦਰ ਹਨ, ਸਾਰੇ ਬਾਹਰ ਚਲੇ ਗਏ ਹਨ। ਇਹ ਮੈਸੇਜ ਆਪਣੇ ਮਨ ਦੇ ਵਿੱਚ ਕਰਨਾ ਹੈ। ਉਸੇ ਹਿਸਾਬ ਦੇ ਨਾਲ ਫਿਰ ਸਾਡੇ ਦਿਮਾਗ ਵਿੱਚ ਇਹ ਕੰਮ ਕਰੇਗਾ ਜੋ ਆਪਾਂ ਇਸ ਨੂੰ ਮੈਸੇਜ ਦਿੰਦੇ ਹਾਂ। ਆਪਣੇ ਮਨ ਨੂੰ ਨਵਾਂ ਸਾਲ ਚੜ੍ਹਦਿਆਂ ਸਾਰ ਹੀ ਪੋਜ਼ੀਟਿਵ ਮੈਸੇਜ ਹੀ ਦਿਓ ਕਿ ਹੁਣ ਮੇਰੇ ਘਰ ਦੀ ਸਾਰੀ ਦਲਿੱਦਰਤਾ, ਸਾਰੀ ਨੈਗੇਟਿਵਿਟੀ ਬਾਹਰ ਨਿਕਲ ਚੁੱਕੀ ਹੈ। ਸਾਲ ਦੋ ਹਜ਼ਾਰ ਪੱਚੀ ਦੇ ਨਾਲ ਹੀ ਸਾਰੀ ਨੈਗੇਟਿਵਿਟੀ ਚਲੀ ਗਈ ਹੈ। ਹੁਣ ਮੇਰੇ ਘਰ ਵਿੱਚ ਖੁਸ਼ੀਆਂ ਖੇੜੇ ਤੇ ਤੰਦਰੁਸਤੀ ਤਰੱਕੀ ਆਵੇਗੀ, ਕਿਉਂਕਿ ਮੇਰੇ ਘਰ ਦੇ ਵਿੱਚ ਨਾਮ ਬਾਣੀ ਦਾ ਛੱਟਾ ਚਲਾ ਗਿਆ ਹੈ। ਹੁਣ ਮੇਰੇ ਘਰ ਵਿੱਚ ਪਰਮ ਪਿਤਾ ਪਰਮਾਤਮਾ ਜੀ ਦਾ ਪਹਿਰਾ ਲੱਗ ਗਿਆ ਹੈ। ਜਦੋਂ ਇਹ ਮੈਸੇਜ ਆਪਾਂ ਆਪਣੇ ਮਨ ਨੂੰ ਦੇਵਾਂਗੇ, ਇਸ ਤਰੀਕੇ ਨਾਲ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਾਂਗੇ, ਯਕੀਨ ਕਰੋ ਸਾਡਾ ਹਰ ਦਿਨ, ਹਰ ਮਹੀਨਾ ਸੋਹਣਾ ਲੰਘੇਗਾ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ।
ਇਸ ਕਰਕੇ ਤਾਂ ਸਾਨੂੰ ਮਹਾਂਪੁਰਖ ਜੀ, ਵਿਦਵਾਨ ਪੁਰਖ ਹਮੇਸ਼ਾ ਆਖਦੇ ਹਨ, ਭਾਈ ਚੰਗਾ ਸੋਚੋ, ਨੈਗੇਟਿਵ ਸੋਚ ਤੋਂ, ਵਿਚਾਰਾਂ ਤੋਂ ਦੂਰ ਰਹੋ, ਨੈਗੇਟਿਵ ਸੰਗਤ ਤੋਂ ਦੂਰ ਰਹੋ, ਕਿਉਂਕਿ ਜਿੱਦਾਂ ਦੇ ਵਿਚਾਰ ਸਾਡੇ ਮਨ ਵਿੱਚ ਗਏ, ਉਸੇ ਤਰ੍ਹਾਂ ਸਾਡੇ ਮਨ ਨੇ ਸੋਚਣਾ ਸ਼ੁਰੂ ਕਰ ਦਿੱਤਾ। ਇਸ ਕਰਕੇ ਚੰਗਾ ਸੋਹਣਾ ਸੋਚਣਾ ਹੈ, ਜ਼ਰੂਰ ਚੰਗਾ ਹੋਵੇਗਾ। ਜੋ ਪਿੱਛੇ ਬੀਤ ਗਿਆ ਸੋ ਬੀਤ ਗਿਆ, ਉਹਦੇ ਬਾਰੇ ਸੋਚ-ਸੋਚ ਕੇ ਦੁਖੀ ਨਹੀਂ ਹੋਣਾ, ਪਛਤਾਉਣਾ ਨਹੀਂ। ਜੋ ਪਿੱਛੇ ਗਲਤੀਆਂ ਹੋਈਆਂ ਸੀ ਨਾ, ਉਹਨਾਂ ਗਲਤੀਆਂ ਤੋਂ ਸਿੱਖਣਾ ਹੈ, ਉਹਨਾਂ ਨੂੰ ਦੁਬਾਰਾ ਨਹੀਂ ਦੁਹਰਾਉਣਾ, ਪਰ ਯਾਦ ਕਰਕੇ ਦੁਖੀ ਨਹੀਂ ਹੋਣਾ। ਸਭ ਤੋਂ ਲਾਸਟ ਤੇ ਇਹ ਤਰੀਕਾ ਜਿਹੜਾ ਨੁਕਤਾ ਹੈ, ਇਹ ਜ਼ਰੂਰ ਕਰਨਾ ਹੈ, ਕਿਉਂਕਿ ਇਹਦੇ ਤੋਂ ਬਿਨਾਂ ਸਿੱਖ ਦੀ ਕੋਈ ਵੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਸਕਦੀ। ਉਹ ਹੈ ਸਰਬੱਤ ਦਾ ਭਲਾ ਮੰਗਣਾ। ਸਤਿਗੁਰੂ ਸੱਚੇ ਪਾਤਸ਼ਾਹ ਸਾਰੀ ਹੀ ਦੀਨ ਦੁਨੀਆ ਦੇ ਉੱਤੇ ਆਪ ਜੀ ਮਿਹਰ ਭਰਿਆ ਹੱਥ ਰੱਖਣਾ। ਸਰਬੱਤ ਦੇ ਭਲੇ ਦੀ ਅਰਦਾਸ ਅਸੀਂ ਜ਼ਰੂਰ ਕਰਨੀ ਆ, ਕਿਉਂਕਿ ਸਿੱਖ ਦੀ ਅਰਦਾਸ ਬੇਨਤੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਅਸੀਂ ਸਰਬੱਤ ਦਾ ਭਲਾ ਨਹੀਂ ਮੰਗਦੇ। ਬਸ ਆਪਣਾ ਹੀ ਭਲਾ ਮੰਗੀ ਜਾਣਾ, ਆਪਣੇ ਨਾਲ ਨਾਲ ਸਰਬੱਤ ਦਾ ਭਲਾ ਵੀ ਮੰਗਣਾ ਹੈ। ਜਿੰਨਾ ਵੀ ਤੁਸੀਂ ਸਰਬੱਤ ਦਾ ਭਲਾ ਮੰਗ ਸਕਦੇ ਹੋ, ਜ਼ਰੂਰ ਮੰਗੋ। ਪਰਮਾਤਮਾ ਮੈਨੂੰ ਇੰਨਾ ਕੁ ਸਮਰੱਥ ਬਣਾਓ ਕਿ ਮੇਰੇ ਘਰ ਵਿੱਚ ਆਇਆ ਹੋਇਆ ਕੋਈ ਵੀ ਜੀਅ ਖਾਲੀ ਨਾ ਜਾਵੇ। ਜੇਕਰ ਕੋਈ ਆਸ ਰੱਖ ਕੇ ਆਇਆ ਹੈ, ਉਹ ਵੀ ਝੋਲੀ ਭਰੀ ਜਾਵੇ। ਪਰਮਾਤਮਾ ਜੀ ਮੈਨੂੰ ਇੰਨਾ ਕੁ ਸਮਰੱਥ ਬਣਾ ਦਿਓ। ਜਦੋਂ ਆਪਾਂ ਇਸ ਤਰ੍ਹਾਂ ਭਲੇ ਦੀ ਭਾਵਨਾ ਰੱਖ ਕੇ ਗੁਰੂ ਤੋਂ ਮੰਗਾਂਗੇ, ਗੁਰੂ ਸਾਹਿਬ ਜੀ ਸਾਡੇ ਰਿਜ਼ਕ ਵਿੱਚ, ਸਾਡੀਆਂ ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣਗੇ। ਬਾਕੀ ਕਿਰਤ ਕਮਾਈ ਵਿੱਚੋਂ ਦਸਵੰਧ ਵੀ ਕੱਢਦੇ ਰਹਿਣਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।